ਆਹ ਪ੍ਰਧਾਨ ਮੰਤਰੀ ਬਾਜੇਕੇ NSA ਤਹਿਤ ਬੰਦ ਨੇ, ਉਹ ਕੁਝ ਵੀ ਹੋ ਸਕਦੇ ਆ, ਮਤਲਬ ਉਹਨਾਂ ਦਾ ਸੁਭਾਅ ਕਿਵੇਂ ਮਰਜ਼ੀ ਆਪਾਂ ਸਮਝ ਸਕਦੇ ਆ, ਪਰ ਉਹਨਾਂ ਨੂੰ ਲੈ ਕੇ ਵੀ ਨੈਸ਼ਨਲ ਮੀਡੀਆ ਇਹ ਗੱਲ ਕਹਿ ਰਿਹਾ ਕਿ ਇੱਕ ਖਾਲਿਸਤਾਨੀ ਹੋਰ ਚੋਣ ਲੜਨ ਜਾ ਰਿਹਾ।
ਇਹ ਨਾ ਨੈਸ਼ਨਲ ਮੀਡੀਆ ਦੀ ਆਦਤ ਆ। ਇਹ ਦੇਖੋ ਕਦੋਂ ਵੀ ਹੁੰਦਾ ਸੀ, ਬਾਰਡਰਾਂ ਤੇ ਜਾ ਕੇ ਹੱਕ ਮੰਗਣ ਗਏ ਸੀ, ਦਿੱਲੀ ਗਏ, ਸਾਨੂੰ ਉੱਥੇ ਕਿਸਾਨਾਂ ਨੂੰ, ਸਾਨੂੰ ਉੱਥੇ ਵੀ ਅੱਤਵਾਦੀ ਕਿਹਾ ਇਹਨਾਂ ਨੇ, ਖਾਲਿਸਤਾਨੀ ਕਿਹਾ। ਹੁਣ ਪ੍ਰਧਾਨ ਮੰਤਰੀ ਬਾਜੇਕੇ ਪਹਿਲਾਂ ਕੀ ਸੀ?
ਪਹਿਲਾਂ ਤਾਂ ਦਸਤਾਰ ਨਹੀਂ ਬੰਨੀ ਉਹਦੇ।
ਪਹਿਲਾਂ ਦਸਤਾਰ ਨਹੀਂ ਸਜਾਉਂਦਾ ਸੀ, ਨਸ਼ੇ ਕਰਦਾ ਸੀਗਾ ਉਹ, ਠੀਕ ਆ, ਇਸ ਤਰੀਕੇ ਦੇ ਫਨੀ ਵੀਡੀਓ ਪਾਉਂਦਾ ਸੀ, ਪਸੰਦ ਸੀਗਾ। ਉਹਨੇ ਸਿਰ ਤੇ ਦਸਤਾਰ ਬੰਨ੍ਹ ਲਈ, ਉਹਨੇ ਨਸ਼ੇ ਛੱਡਤੇ, ਉਹਨੇ ਅੰਮ੍ਰਿਤ ਛਕ ਲਿਆ, ਗੁਰੂ ਦਾ ਸਿੰਘ ਸੱਜ ਗਿਆ ਉਹ, ਤਾਂ ਉਹਨੂੰ ਤੁਸੀਂ ਯਾਰ ਖਾਲਿਸਤਾਨੀ ਦਾ ਟੈਗ ਦੇਤਾ, ਉਹਨੂੰ ਅੱਤਵਾਦੀ ਦਾ ਟੈਗ ਦਿੱਤਾ। ਉਹਦਾ ਦੱਸੋ ਕਸੂਰ ਕੀ ਆ? ਉਹਨੇ ਕੀ ਕੀਤਾ? ਉਹਨੇ ਲੋਕਾਂ ਨੂੰ ਕੀ ਭੜਕਾਇਆ ਜਾਂ ਉਹ ਕੀਤਾ? ਆਪਦੇ ਬਿਆਨ ਨਾਲ ਦਿੰਦਾ ਸੀ, ਵੀਡੀਓ ਪਾਉਂਦਾ ਸੀ, ਉਹ ਕਰਦਾ ਸੀ, ਬਹੁਤ ਸਾਰੇ ਲੋਕ ਕਰੀ ਜਾਂਦੇ ਆ। ਉਹ ਤਾਂ ਖਬਰਾਂ ਨੈਸ਼ਨਲ ਮੀਡੀਆ ਲੱਗਿਆ ਹੋਇਆ ਲਗਾਤਾਰ ਜੀ, ਖਾਲਿਸਤਾਨੀ ਦੇਖੋ ਜੀ, ਖਾਲਿਸਤਾਨੀ ਚੋਣ ਲੜ ਰਿਹਾ, ਖਾਲਿਸਤਾਨੀ ਸਮਰਥਕ ਚੋਣ ਲੜ ਰਿਹਾ। ਠੀਕ ਆ ਯਾਰ, ਉਹ ਗਰੁੱਪ ਦੇ ਨਾਲ ਜੁੜਿਆ ਹੋਇਆ ਸੀ, ਹਰ ਬੰਦੇ ਦੀ ਆਸਥਾ, ਪਰ ਵਿਚਾਰਧਾਰਾ ਹਰ ਬੰਦੇ ਦੀ ਵੱਖੋ ਵੱਖਰੀ ਆ। ਜਦੋਂ amritpal ਵੀ ਜਿੱਤੇ, ਤੁਸੀਂ ਉਦੋਂ ਵੀ ਦੇਖਿਆ ਹੋਣਾ ਵੀ ਨੈਸ਼ਨਲ ਮੀਡੀਆ ਨੇ ਚਲਾਇਆ ਕਿ ਖਾਲਿਸਤਾਨੀ ਜੀਤ ਗਏ, ਖਾਲਿਸਤਾਨੀ ਜੀਤ ਗਿਆ, ਵੀ ਸੰਸਦ ਮੇਂ ਜਾਏਂਗੇ ਖਾਲਿਸਤਾਨੀ ਵੀ।
ਜੀ ਰਾਜਦੀਪ ਜੀ, ਚੋਣਾਂ ਨਿਕਲ ਕੇ ਗਈਆਂ ਨੇ ਤੇ ਹੁਣ ਨਵੀਆਂ ਜਿਮਨੀ ਚੋਣਾਂ ਦੀ ਜੇ ਗੱਲ ਕਰੀਏ ਤੇ Gidderbaha ਪੂਰੀ ਚਰਚਾ ਦੇ ਵਿੱਚ ਹੈ। ਇਸ ਕਰਕੇ ਚਰਚਾ 'ਚ ਹੈ ਕਿਉਂਕਿ ਪ੍ਰਧਾਨ ਮੰਤਰੀ ਬਾਜੇਕੇ ਦਾ ਜਿਹੜਾ ਬੇਟਾ ਪੁੱਤਰ ਹੈ, ਉਸਨੇ ਕਹਿ ਦਿੱਤਾ ਕਿ ਪ੍ਰਧਾਨ ਮੰਤਰੀ ਬਾਜੇਕੇ ਗਿੱਦੜਬਾਹੇ ਤੋਂ ਚੋਣ ਲੜਨਗੇ।
ਭਗਤ ਜੀ, Gidderbaha ਉਹ ਪੰਜਾਬ ਦੀ ਵਿਧਾਨ ਸਭਾ ਸੀਟ ਆ ਜਿਹੜੀ ਹਮੇਸ਼ਾ ਹੀ ਚਰਚਾ 'ਚ ਰਹੀ ਆ। ਇਹ ਨਹੀਂ ਹੈਗਾ ਵੀ ਐਤਕੀ ਪ੍ਰਧਾਨ ਮੰਤਰੀ ਬਾਜੇਕੇ ਚੋਣ ਲੜ ਰਹੇ ਆ ਤਾਂ ਚਰਚਾ ਦੇ ਵਿੱਚ ਆ। Gidderbaha ਦਾ ਇਤਿਹਾਸ ਆ, ਫਰੋਲ ਕੇ ਦੇਖੋ ਤੁਸੀਂ ਪੁਰਾਣੇ ਸਮਿਆਂ ਤੋਂ, ਆਜ਼ਾਦੀ ਤੋਂ ਬਾਅਦ ਦਾ ਇਤਿਹਾਸ Gidderbaha ਦਾ ਬੋਲਦਾ। Gidderbaha ਤੇ ਮੁਕਾਬਲਾ ਜ਼ਬਰਦਸਤ ਹੋਇਆ, Gidderbaha ਦੇ ਉੱਤੇ ਨਿਗਾਹਾਂ ਜਿਹੜੀਆਂ ਪੰਜਾਬ ਦੀਆਂ ਹਮੇਸ਼ਾ ਟਿੱਕੀਆਂ ਨੇ, ਚਰਚਾ ਦੇ ਵਿੱਚ Gidderbaha ਸੀਟ ਰਹਿੰਦੀ ਹੈ ਮੀਡੀਆ। ਉਹਦੇ ਬਹੁਤ ਸਾਰੇ ਕਾਰਨ ਨੇ, ਜੇ ਉਹਨਾਂ ਤੇ ਆਪਾਂ ਗੱਲਬਾਤ ਕਰਨ ਬਹਿ ਜਾਈਏ ਬਹੁਤ ਲੰਬੀ ਚਲੀ ਜਾਏਗੀ।
ਜੀ
ਪਰ ਜਿਹੜਾ ਤੁਸੀਂ ਸਵਾਲ ਕੀਤਾ ਕਿ ਪ੍ਰਧਾਨ ਮੰਤਰੀ ਬਾਜੇਕੇ ਕਰਕੇ,
ਆਪਾਂ ਥੋੜਾ ਜਿਹਾ ਵੀ ਦੱਸ ਦਈਏ ਪ੍ਰਧਾਨ ਮੰਤਰੀ ਸ਼ਬਦ, ਕਿਉਂਕਿ ਕਈਆਂ ਨੂੰ ਨਹੀਂ ਸਮਝ ਲੱਗ ਪਾਉਂਦਾ ਕਿਉਂਕਿ ਲੰਬਾ ਸਮਾਂ ਹੋ ਗਿਆ।
ਹੂੰ
ਹਾਲਾਂਕਿ ਪ੍ਰਧਾਨ ਮੰਤਰੀ ਬਾਜੇਕੇ ਜਿਹੜਾ ਇਹ ਮੁੰਡਾ ਸੀਗਾ, ਇਹ ਖਾਸਾ ਵਾਇਰਲ ਰਿਹਾ, ਪੂਰਾ ਪੰਜਾਬ ਇਹਨੂੰ ਜਾਣਦਾ ਹੋਵੇਗਾ, ਆਪਣੀਆਂ ਵੀਡੀਓ ਕਰਕੇ, ਆਪਣੀਆਂ ਗੱਲਾਂ ਕਰਕੇ ਚਰਚਾ 'ਚ ਰਿਹਾ।
ਹੂੰ
NSA ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਸ ਸਮੇਂ, ਤੇ ਉੱਥੋਂ ਇਹ ਜਿਹੜਾ ਉਸਦੇ ਪੁੱਤਰ ਨੇ ਬਿਆਨ ਦਿੱਤਾ ਗਿਆ ਕਿ ਵੀ ਜੇਲ੍ਹ 'ਚੋਂ ਜਿਵੇਂ amritpal ਹੋਣਾ ਦੀ ਗੱਲ ਜਿਵੇਂ ਚੱਲੀ ਸੀਗੀ, ਉਹਨਾਂ ਨੇ ਚੋਣ ਲੜੀ ਤੇ ਉਸੇ ਤਰ੍ਹਾਂ ਇਹ।
ਹੂੰ ਇਹ ਬਿਲਕੁਲ ਸਾਰਾ ਕੁਝ ਉਸੇ ਨੂੰ ਦੇਖ ਕੇ ਹੋਇਆ ਨਾ। ਜਦੋਂ ਦੇਖੋ ਖਡੂਰ ਸਾਹਿਬ ਤੋਂ bhai amritpal singh ਚੋਣ ਜਿੱਤੇ ਨੇ, ਜੇਲ੍ਹ ਦੇ ਅੰਦਰੋਂ ਬੈਠੇ ਚੋਣ ਜਿੱਤਦੇ ਨੇ, 2 ਲੱਖ ਵੋਟਾਂ ਦੇ ਨਾਲ ਚੋਣ ਜਿੱਤੀ ਆ, ਵੱਡੀ ਲੀਡ ਹਾਸਲ ਹੋਈ ਆ।
ਜੀ
ਤਾਂ ਉਸ ਤੋਂ ਬਾਅਦ ਜਿਹੜੇ ਹੋਰ ਉਹਨਾਂ ਦੇ ਸਾਥੀ ਨੇ, ਚਾਹੇ ਉਹ ਪ੍ਰਧਾਨ ਮੰਤਰੀ ਬਾਜੇਕੇ ਹੋਣ, ਪੱਪਲਪ੍ਰੀਤ ਹੋਣ, ਜਾਂ ਉਹਨਾਂ ਦੇ ਚਾਚਾ ਜੀ ਹੋਣ, ਜਾਂ ਦਲਜੀਤ ਕਲਸੀ, ਬਹੁਤ ਸਾਰੇ ਜਿਹੜੇ ਉਹਨਾਂ ਦੇ ਨਾਲ ਹੋਰ ਸਿੰਘ ਬੈਠੇ ਨੇ, 8 ਦੇ 9 ਕਰੀਬ ਸਿੰਘ ਜੇਲ੍ਹ 'ਚ ਬੰਦ ਨੇ।
ਜੀ
ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਤਾਂ ਇੱਕ ਰਾਹ ਹੁੰਦਾ ਗਾ, ਇਹ ਰਾਹ ਜੋ ਰਾਹ amritpal ਦੇ ਲਈ ਅਪਣਾਇਆ ਗਿਆ ਕਿ ਬਾਹਰ ਲਿਆਉਣ ਦੇ ਲਈ ਵੀ ਲੱਗਦਾ ਗਾ ਉਹਨਾਂ ਨੂੰ ਵੀ ਚੋਣ ਲੜਾਈ ਜਾਵੇ। ਹੋ ਸਕਦਾ ਹਜੇ ਤੱਕ ਤਾਂ ਇਕੱਲਾ ਬਾਜੇਕੇ ਦਾ ਨਾਮ ਆਇਆ, ਹੋ ਸਕਦਾ ਚਾਰ ਹਲਕਿਆਂ ਦੇ ਉੱਤੇ ਜਿਹੜੀ ਇਹ ਚੋਣ ਹੋਣੀ ਆ, ਜਿਮਨੀ ਚੋਣ ਹੋਣੀ ਆ, ਡੇਰਾ ਬਾਬਾ ਨਾਨਕ ਵੀ ਇੱਕ ਪੰਥਕ ਹਲਕਾ ਆਉਂਦਾ ਗਾ, ਉੱਥੋਂ ਵੀ ਕੋਈ ਕੈਂਡੀਡੇਟ ਖੜਾ ਕਰ ਸਕਦੇ ਆ।
ਜੀ।
ਬਰਨਾਲੇ ਤੋਂ ਚੋਣ ਹੋਣੀ ਆ, ਬਰਨਾਲੇ ਤੋਂ ਵੀ ਕੋਈ ਕੈਂਡੀਡੇਟ ਖੜਾ ਹੋ ਸਕਦਾ ਗਾ। ਕੁਝ ਵੀ ਹਜੇ ਤੱਕ।
ਇਹਦਾ ਹਜੇ ਰਾਜਦੀਪ ਜੀ ਬਿਆਨ ਨੇ, ਤੁਹਾਨੂੰ ਲੱਗਦਾ ਕਿ ਇਸ ਵਾਰ ਵੀ ਜਿਵੇਂ ਹਨੇਰੀ ਚੱਲੀ ਸੀਗੀ ਭਾਈ amritpal ਹੋਣਾ ਦੇ ਹੱਕ ਦੇ ਵਿੱਚ, ਭਾਈ ਸਰਬਜੀਤ ਖਾਲਸਾ ਦੇ ਹੋਣਾ ਦੇ ਹੱਕ ਦੇ ਵਿੱਚ, ਤੇ ਹਰ ਵਾਰ ਇਹ ਪੱਤਾ ਚੱਲ ਸਕਦਾ ਹੈ?
ਭਗਤਾ ਜੀ, ਨੋ ਡਾਊਟ Gidderbaha ਲੋਕ ਸਭਾ 'ਚ ਫਰੀਦਕੋਟ ਦੇ ਅੰਦਰ ਆਉਂਦਾ ਗਾ, ਪਰ ਜੇ Gidderbaha ਨੂੰ ਵਿਧਾਨ ਸਭਾ 'ਚ ਦੇਖਿਆ ਜਾਵੇ ਤਾਂ ਇਹ ਵੱਖਰੇ ਸਮੀਕਰਨ ਸੈੱਟ ਕਰਦਾ ਗਾ।
ਹੂੰ ਹੂੰ
Gidderbaha ਦੀ ਜਿਹੜੀ ਪੋਲਿਟਿਕਸ ਆ, ਜਿਹਨੂੰ ਕਹਿੰਦੇ ਨੈਰੋ ਪੋਲਿਟਿਕਸ ਕਿਹਾ ਜਾਂਦਾ ਗਾ, ਇੱਕ ਪਿੰਡ ਪੱਧਰ ਦੀ, ਪੰਚਾਇਤ ਪੱਧਰ ਦੀ, ਸੱਥਾਂ ਪੱਧਰ ਜਿਹੜੀ ਪੋਲਿਟਿਕਸ ਆ ਨਾ, ਉਹਨੂੰ ਸਮਝਣਾ ਬਹੁਤ ਔਖਾ ਹੈਗਾ।
ਜੀ।
ਜਿਹੜੇ Gidderbaha ਦੇ ਲੋਕ, ਖਾਸ ਤੌਰ ਤੇ ਮੇਰਾ ਆਪਣਾ ਹਲਕਾ ਹੈਗਾ, ਮੈਂ ਜਦੋਂ ਪੱਤਰਕਾਰੀ ਸ਼ੁਰੂਆਤ ਉੱਥੋਂ ਕੀਤੀ, ਮੈਂ ਵਿਧਾਨ ਸਭਾ ਦਾ ਇਲੈਕਸ਼ਨ ਵੀ ਉੱਥੋਂ ਕਵਰ ਕੀਤਾ, ਲੋਕ ਸਭਾ ਵੀ ਕਵਰ ਕੀਤੀ, ਮੈਂ ਤਿੰਨ ਇਲੈਕਸ਼ਨ ਉੱਥੋਂ ਕਵਰ ਕਰ ਚੁੱਕਿਆ। ਜਿੱਥੋਂ ਤੱਕ ਮੈਂ ਹਲਕੇ ਨੂੰ ਜਾਣਿਆ ਗਾ ਜਾਂ ਵਿਚਰਿਆ ਲੋਕਾਂ ਦੇ ਅੰਦਰ, ਜਾਂ ਪਹਿਲਾਂ ਵੀ ਜਦੋਂ ਚਾਹੇ ਸੋਚ ਤਾਂ ਇਸ ਫੀਲਡ 'ਚ ਨਹੀਂ ਆਏ ਸੀ ਪਰ ਸੂਝੀ ਸੀਗੀ, ਕਿਉਂਕਿ ਲੰਬਾ ਸਮਾਂ ਮਨਪ੍ਰੀਤ ਸਿੰਘ ਬਾਦਲ ਜਿਹੜੇ ਉੱਥੋਂ ਵਿਧਾਇਕ ਰਹੇ ਤਿੰਨ ਵਾਰ, ਉਹ ਵਿੱਤ ਮੰਤਰੀ ਰਹੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ, ਉੱਥੋਂ ਵਿਧਾਇਕ ਚੁਣੇ ਗਏ, ਉਹਨਾਂ ਨੇ ਉੱਥੋਂ ਚੋਣ ਲੜੀ।
ਹੂੰ ਜੀ।
ਜਗਮੀਤ ਬਰਾੜ ਆਪਣੇ ਆਪ ਦੇ ਵਿੱਚ ਵੱਡਾ ਨਾਮ ਆ। ਤਾਂ ਬੜੇ ਵੱਡੇ ਵੱਡੇ ਚਿਹਰੇ ਜਿਹੜੇ ਰਘਵੀਰ ਪ੍ਰਧਾਨ ਟਰੱਕ ਯੂਨੀਅਨ ਦੇ ਪ੍ਰਧਾਨ ਹੁੰਦੇ ਸੀਗੇ, ਉਹ ਉੱਥੋਂ ਵਿਧਾਇਕ ਬਣੇ। ਤਾਂ ਹੁਣ ਅਕਾਲੀ ਦਲ ਤੋਂ ਢਿੱਲੋਂ ਪਰਿਵਾਰ ਚੋਣ ਲੜਦਾ, ਹਾਲਾਂਕਿ ਦੋਨੇ ਵਾਰੀ ਹਾਰ ਦਾ ਸਾਹਮਣਾ ਕਰਨਾ ਪਿਆ, ਪਰ ਜਿਹੜਾ ਲਾਸਟ ਇਲੈਕਸ਼ਨ ਹੋ ਕੇ ਹਟਿਆ 22 ਦੇ ਵਿੱਚ, ਆਮ ਆਦਮੀ ਪਾਰਟੀ ਦੀ ਐਡੀ ਹਨੇਰੀ ਮਾਲਵੇ ਦੇ ਅੰਦਰੋਂ, ਜਿੱਥੇ ਕੋਈ ਸੀਟਾਂ ਨਹੀਂ ਬਚੀਆਂ।
ਜੀ
ਮੁਕਤਸਰ ਦੇ ਅੰਦਰ ਤੁਸੀਂ ਦੇਖੋ ਵੀ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਅੰਦਰ ਚਾਰ ਹਲਕੇ ਪੈਂਦੇ ਨੇ, ਮਲੋਟ, ਲੰਬੀ, Gidderbaha ਤੇ ਮੁਕਤਸਰ ਸਾਹਿਬ।
ਜੀ। ਹੂੰ
ਠੀਕ ਹੈ, ਲੰਬੀ ਤੋਂ ਵੀ ਆਮ ਆਦਮੀ ਪਾਰਟੀ ਜਿੱਤੀ, ਹਾਲਾਂਕਿ ਬਾਦਲਾਂ ਦਾ ਗੜ੍ਹ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਖੜੇ ਸੀਗੇ, ਪੰਜ ਵਾਰ ਦੇ ਮੁੱਖ ਮੰਤਰੀ ਖੜੇ ਸੀ, ਉਹ ਹਾਰ ਗਏ।
ਜੀ ਜੀ।
ਲੰਬੀ ਤੋਂ ਜਿਹੜੇ ਹਾਰ ਗਏ, ਲੰਬੀ ਤੋਂ ਆਮ ਆਦਮੀ ਪਾਰਟੀ ਜਿੱਤੀ, ਮੁਕਤਸਰ ਸਾਹਿਬ ਤੋਂ ਆਮ ਆਦਮੀ ਪਾਰਟੀ ਜਿੱਤੀ। ਇੱਕ Gidderbaha ਸੀਟ ਅਜਿਹੀ ਸੀ, Gidderbaha ਸੀਟ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਮਹਿਜ਼ 40,000 ਵੋਟਾਂ ਪ੍ਰਾਪਤ ਹੋਈਆਂ ਸੀਗੀਆਂ ਐਡੀ ਹਵਾ ਦੇ ਵਿੱਚੋਂ।
ਹੂੰ ਜੀ।
ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਜਿਹੜੀ Gidderbaha ਦੀ ਨੈਰੋ ਪੋਲਿਟਿਕਸ ਆ ਨਾ, ਉਹਨੂੰ ਸਮਝਣਾ ਬਹੁਤ ਔਖਾ, ਇਹਨੂੰ ਸਮਝਿਆ ਨਹੀਂ ਜਾ ਸਕਦਾ। ਇੱਥੋਂ ਦੇ ਲੋਕ ਕੀ ਮਨਾਂ 'ਚ ਲਈ ਫਿਰਦੇ ਆ, ਦਿਖਦੇ ਕੁਝ ਹੋਰ ਨੇ ਤੇ ਅੰਦਰ ਕੁਝ ਹੋਰ ਨਿਕਲਦਾ। ਇਹਨਾਂ ਦਾ ਇਹ ਹਿਸਾਬ ਆ ਵੀ ਉੱਤੋਂ ਉੱਤੋਂ ਤਾਂ ਬਾਈ ਜੀ ਤੁਹਾਡੇ ਨਾਲ ਨੇ, ਪਰ ਜਦੋਂ ਬਟਨ ਨੱਪਣ ਜਾਣਾ ਉੱਥੇ ਇਹਨਾਂ ਨੇ ਕੁਝ ਹੋਰ ਹੀ ਕਰ ਦੇਣਾਗਾ।
ਜੀ।
ਤੇ ਬਾਕੀ ਜੇ ਲੋਕ ਸਭਾ 24 ਦੇ ਨਤੀਜੇ ਦੇਖੀਏ ਤਾਂ ਲੋਕ ਸਭਾ 24 ਦੇ ਨਤੀਜਿਆਂ ਦਾ ਸਮੀਕਰਨ ਹੋਰ ਬਦਲ ਗਏ।
ਹੂੰ
ਪਰ ਜਿਹੜੀ ਤੁਸੀਂ ਗੱਲ ਕੀਤੀ ਵੀ ਹਵਾ ਬਣੂ ਨਹੀਂ ਬਣੂ, ਸਰਬਜੀਤ ਸਿੰਘ ਖਾਲਸਾ ਦੀ ਹਵਾ ਬਣੀ, ਹਨੇਰੀ ਬਣੀ, ਉਹ ਬਣੂ ਨਹੀਂ ਬਣੂ, ਮੈਨੂੰ ਨਹੀਂ ਲੱਗਦਾ ਕਿ ਜਿਹੜਾ ਉਹ ਫੈਕਟਰ ਇੱਥੇ ਪ੍ਰਧਾਨ ਮੰਤਰੀ ਬਾਜੇਕੇ ਦੇ ਕੰਮ ਆਊਗਾ।
ਕੰਮ ਆਊਗਾ।
ਉਹਦਾ ਇੱਕ ਕਾਰਨ ਆ, ਸਾਨੂੰ ਜੇ ਅਸੀਂ ਸਰਬਜੀਤ ਸਿੰਘ ਖਾਲਸਾ ਦੇ ਨਾਲ ਇਹਨੂੰ ਕੰਪੇਅਰ ਕਰੀਏ ਨਾ, ਅਸੀਂ ਦੇਖੀਏ ਤਾਂ ਉਹਨਾਂ ਦੇ ਪਰਿਵਾਰ ਦਾ ਇੱਕ ਇਤਿਹਾਸ ਆ, ਉਹ ਕੁਰਬਾਨੀ ਆ, ਜਿਹੜੇ ਉਹਨਾਂ ਦੇ ਪਿਤਾ ਸਰਦਾਰ ਸ਼ਹੀਦ ਸਰਦਾਰ ਬੇਅੰਤ ਸਿੰਘ ਦੀ ਕੁਰਬਾਨੀ ਜਿਹੜੀ ਕੌਮ ਦੇ ਲਈ ਕੀਤੀ ਆ, ਉਹ ਕੁਰਬਾਨੀ ਦਾ ਮੁੱਲ ਲੋਕਾਂ ਨੇ ਮੋੜਿਆ।
ਜੀ ਜੀ।
ਪ੍ਰਧਾਨ ਮੰਤਰੀ ਬਾਜੇਕੇ ਨੋ ਡਾਊਟ ਇਹ ਬੰਦਾ ਸੋਸ਼ਲ ਮੀਡੀਆ ਤੇ ਕਾਫੀ ਮਸ਼ਹੂਰ ਹੋਇਆ ਆਪਣੇ ਬਿਆਨਾਂ ਦੇ ਕਰਕੇ, ਆਪਣੀਆਂ ਵੀਡੀਓਆਂ ਰੀਲਾਂ ਦੇ ਕਰਕੇ। ਖਾਸ ਤੌਰ ਦੇ ਉੱਤੇ ਜਦੋਂ ਗ੍ਰਿਫਤਾਰੀ ਹੋਈ ਤੁਸੀਂ ਦੇਖਿਆ ਵੀ ਉਦੋਂ ਵੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀਗੀ।
ਹੂੰ ਉਸ ਸਮੇਂ ਦੀ ਵੀਡੀਓ ਭੱਜਦੇ ਹੋਏ ਦੀ, ਜਦੋਂ ਭੱਜ ਰਿਹਾ
ਤਾਂ ਇੱਕ ਉਸ ਤੋਂ ਪਹਿਲਾਂ ਇੱਕ ਲੀਡਰ ਨੂੰ ਕਿਸਾਨੀ ਅੰਦੋਲਨ ਵੇਲੇ ਵੰਗਾਰਿਆ ਸੀਗਾ, ਉਹ ਵੀਡੀਓ ਪੱਟਾ ਥਾਪੀ ਮਾਰਦੇ ਦੀ, ਉਹ ਬਹੁਤ ਵਾਇਰਲ ਹੋਈ ਸੀਗੀ। ਤਾਂ ਉਸ ਤੋਂ ਉਹਨੂੰ ਲੈ ਕੇ ਲੋਕ ਜਾਣਦੇ ਜ਼ਰੂਰ ਹੈਗੇ ਕਿ ਯਾਰ ਇੱਕ ਮੁੰਡਾ ਹੈਗਾ ਗਾ ਇਨਫਲੂਐਂਸਰ, ਸੋਸ਼ਲ ਮੀਡੀਆ ਤੇ ਵੀਡੀਓਆਂ ਪਾਉਂਦਾ ਗਾ, ਪਰ ਉਸ ਤਰੀਕੇ ਦਾ ਉਹਦਾ ਰਿਕਾਰਡ ਜਾਂ ਕਹਿ ਦਈਏ ਇਤਿਹਾਸ ਨਹੀਂ ਹੈਗਾ ਵੀ ਜਿਹੜਾ ਇਫੈਕਟ ਕਰੇ। ਲੋਕ ਸੋਚਦੇ ਨੇ ਇਹ ਚੀਜ਼।
ਜੀ।
ਖਾਸ ਤੌਰ ਦੇ ਉੱਤੇ Gidderbaha ਦੇ ਵਿੱਚ ਸ਼ਹਿਰ ਬਹੁਤ ਮਾਇਨੇ ਰੱਖਦਾ ਗਾ ਤੇ ਸ਼ਹਿਰ ਦੇ ਵਿੱਚ ਮਹਾਜਨ ਬੰਦਾ ਬੈਠਾ, ਮਹਾਜਨ ਵੋਟ ਬਹੁਤ ਜ਼ਿਆਦਾ ਗਈ, ਬਾਣੀਆਂ ਵੋਟ ਬਹੁਤ ਜ਼ਿਆਦਾ ਗਈ। ਐਤਕੀ ਲੋਕ ਸਭਾ ਦੇ ਅੰਦਰ ਕਾਂਗਰਸ ਜ਼ਿਆਦਾਤਰ ਜਿਹੜੀ ਸ਼ਹਿਰੀ ਵੋਟ ਆ ਉਹ ਕਾਂਗਰਸ ਨੂੰ ਪੈਂਦੀ ਆ, ਤਾਂ ਉਹ ਹੁਣ ਐਤਕੀ ਬੀਜੇਪੀ ਦੇ ਹੱਕ ਦੇ ਵਿੱਚ ਭੁਗਤੀ ਲੋਕ ਸਭਾ ਦੇ ਅੰਦਰ ਸ਼ਹਿਰੀ ਵੋਟ, ਤਾਂ ਉਹ ਵੀ ਕਿਤੇ ਨਾ ਕਿਤੇ ਆਪਾਂ ਕਹਿ ਨਹੀਂ ਸਕਦੇ ਵੀ ਬੀਜੇਪੀ ਨੂੰ ਅਣਦੇਖਾ ਕਰ ਦਈਏ।
ਜੀ। ਹੂੰ ਜੀ। ਹੂੰ
ਉੱਥੇ ਜਿਹੜਾ ਮੁਕਾਬਲਾ ਮੈਨੂੰ ਲੱਗਦਾ ਭਗਤਾ ਜੀ, ਪ੍ਰਧਾਨ ਮੰਤਰੀ ਬਾਜੇਕੇ ਦਾ ਛੱਡੋ, ਜਿਹੜਾ ਬਾਕੀ ਪਾਰਟੀਆਂ ਦੇ ਮੁਕਾਬਲੇ ਬੜੇ ਫਸਵੇਂ ਹੋਣਗੇ, ਕਿਉਂਕਿ ਹੁਣ ਦੇਖੋ ਚਰਚਾਵਾਂ ਚੱਲ ਰਹੀਆਂ ਨੇ ਕਿ ਰਾਜਾ ਵੜਿੰਗ ਦੇ ਪਤਨੀ ਅੰਮ੍ਰਿਤਾ ਵੜਿੰਗ ਉੱਥੋਂ ਚੋਣ ਲੜ ਸਕਦੇ ਨੇ। ਪ੍ਰਧਾਨ ਸਾਹਿਬ ਚਾਹੁੰਦੇ ਨੇ ਕਿ ਮੇਰੀ ਪਤਨੀ ਨੂੰ ਟਿਕਟ ਮਿਲੇ, ਪਰ ਕਹਿੰਦੇ ਕਲੇਸ਼ ਉੱਧਰ ਵੀ ਚੱਲ ਰਿਹਾ, ਅੰਦਰੋਂ ਅੰਦਰੀ ਪਾਰਟੀ ਦੇ ਅੰਦਰ ਟਿਕਟਾਂ ਨੂੰ ਲੈ ਕੇ ਕਲੇਸ਼ ਚੱਲ ਰਿਹਾ, ਤੇ ਉੱਧਰ ਆਮ ਆਦਮੀ ਪਾਰਟੀ 'ਚ ਵੀ ਕਲੇਸ਼ ਚੱਲ ਰਿਹਾ ਹੈਗਾ ਵੀ ਟਿਕਟ ਕਿਹਨੂੰ ਮਿਲੇ।
ਜੀ। ਹੂੰ
ਫੱਤਣ ਵਾਲਾ ਪਰਿਵਾਰ ਉਹ ਕਹਿ ਰਹੇ ਨੇ ਕਿ ਸਾਨੂੰ ਟਿਕਟ ਚਾਹੀਦੀ ਹੈ, ਦਾਅਵੇਦਾਰੀਆਂ ਬਹੁਤ ਨੇ।
ਪਰ ਇਹ ਤਾਂ ਰਾਜਦੀਪ ਜੀ ਬਿਆਨਬਾਜ਼ੀਆਂ ਨੇ, ਜਾਂ ਕਿਸੇ ਨੇ ਕਹਿ ਦਿੱਤਾ ਕਿ ਮੈਂ ਚੋਣ ਲੜੂੰਗਾ, ਹਜੇ ਮਤਲਬ ਕਲੀਅਰ ਤਾਂ ਹੈ ਨਹੀਂਗਾ ਕਿ ਪ੍ਰਧਾਨ ਮੰਤਰੀ ਬਾਜੇਕੇ ਚੋਣ ਲੜਨਗੇ ਕਿ ਨਹੀਂ।
ਹਾਲੇ ਤਾਂ ਦੇਖੋ ਚੋਣਾਂ ਦਾ ਹੀ ਨਹੀਂ ਐਲਾਨ ਹੋਇਆ ਨਾ, ਇਹ ਤਾਂ ਹਜੇ ਸਮਾਂ ਪਿਆ, ਜਲੰਧਰ ਪੱਛਮੀ ਦੀ ਚੋਣ ਹੋਣੀ ਹੈ, ਉਸ ਤੋਂ ਬਾਅਦ ਜਦੋਂ ਹਰਿਆਣੇ ਦੀਆਂ ਜਾ ਕੇ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਉਹਦੇ ਨਾਲ ਇਹ ਚੋਣਾਂ ਕਰਵਾਈਆਂ ਜਾਣਗੀਆਂ।
ਹਾਂ। ਹੂੰ ਪਰ ਜਦੋਂ ਇਹ ਬਿਆਨ ਆਉਂਦੇ ਨੇ, ਮਤਲਬ ਜੇ ਗੱਲਾਂ ਸਾਹਮਣੇ ਆਉਂਦੀਆਂ ਨੇ, ਪਰ ਉਸ ਦੇ ਨਾਲ ਹੀ ਨੈਸ਼ਨਲ ਮੀਡੀਆ ਵੀ ਤਿਆਰ ਬੈਠਾ ਹੁੰਦਾ।
ਇਹ ਕੋਈ ਲੱਗੀ ਹੂੰ
ਜਿਵੇਂ ਪਿੱਛੇ ਕੰਗਣਾ ਰਣੌਤ ਵਾਲੀ ਘਟਨਾ ਵਾਪਰ ਕੇ ਹਟੀ ਹੈ, ਉਸ ਦੇ ਨਾਲ ਵੀ ਜੋੜ ਕੇ ਪੰਜਾਬੀਆਂ ਨੂੰ ਖਾਲਿਸਤਾਨੀ ਕਿਹਾ ਗਿਆ, ਅੱਤਵਾਦੀ ਕਿਹਾ ਗਿਆ। ਹੁਣ ਆਹ ਪ੍ਰਧਾਨ ਮੰਤਰੀ ਬਾਜੇਕੇ NSA ਤਹਿਤ ਬੰਦ ਨੇ, ਉਹ ਕੁਝ ਵੀ ਹੋ ਸਕਦੇ ਆ, ਮਤਲਬ ਉਹਨਾਂ ਦਾ ਸੁਭਾਅ ਕਿਵੇਂ ਮਰਜ਼ੀ ਆਪਾਂ ਸਮਝ ਸਕਦੇ ਆ, ਪਰ ਉਹਨਾਂ ਨੂੰ ਲੈ ਕੇ ਵੀ ਨੈਸ਼ਨਲ ਮੀਡੀਆ ਇਹ ਗੱਲ ਕਹਿ ਰਿਹਾ ਕਿ ਇੱਕ ਖਾਲਿਸਤਾਨੀ ਹੋਰ ਚੋਣ ਲੜਨ ਜਾ ਰਿਹਾ,
ਹੂੰ ਬਿਲਕੁਲ, ਇਹ ਨਾ ਨੈਸ਼ਨਲ ਮੀਡੀਆ ਦੀ ਆਦਤ ਆ। ਇਹ ਦੇਖੋ ਕਦੋਂ ਵੀ ਹੁੰਦਾ ਸੀ ਬਾਰਡਰਾਂ ਤੇ ਜਾ ਕੇ ਹੱਕ ਮੰਗਣ ਗਏ ਸੀ, ਦਿੱਲੀ ਗਏ, ਸਾਨੂੰ ਉੱਥੇ ਕਿਸਾਨਾਂ ਨੂੰ ਸਾਨੂੰ ਉੱਥੇ ਵੀ ਅੱਤਵਾਦੀ ਕਿਹਾ ਇਹਨਾਂ ਨੇ, ਖਾਲਿਸਤਾਨੀ ਕਿਹਾ। ਤੁਸੀਂ ਦੇਖਿਆ ਹੋਣਾ ਇੱਕ ਵੀਡੀਓ, ਇੱਕ ਪੁਲਿਸ ਅਫਸਰ ਨੂੰ ਬੰਗਾਲ ਦੇ ਅੰਦਰ ਜਿਹੜਾ ਹਿੰਦੂ ਬੀਜੇਪੀ ਦਾ ਲੀਡਰ ਸੀਗਾ, ਉਹਨੇ ਖਾਲਿਸਤਾਨੀ ਅੱਤਵਾਦੀ ਕਹਿਤਾ ਸੀ, ਖਾਲਿਸਤਾਨੀ ਯੂਜ਼ ਕਰਤਾ ਸੀ, ਮਾਫ ਕਰਨਾ ਵਰਡ ਹਨਾ।
ਪੱਗ ਦੇਖ ਕੇ ਸਿਰਫ। ਹੂੰ
ਤਾਂ ਜਦੋਂ ਇਹ ਅਫਸਰਾਂ ਨੂੰ ਨਹੀਂ ਉਹ ਕਰਦੇ, ਖਾਸ ਤੌਰ ਦੇ ਉੱਤੇ ਜਿਹੜਾ ਬੰਦੇ ਨੇ ਦਸਤਾਰ ਬੰਨ੍ਹ ਲਈ। ਹੁਣ ਪ੍ਰਧਾਨ ਮੰਤਰੀ ਬਾਜੇਕੇ ਪਹਿਲਾਂ ਕੀ ਸੀ? ਪਹਿਲਾਂ ਦਸਤਾਰ ਨਹੀਂ ਸਜਾਉਂਦਾ ਸੀ, ਨਸ਼ੇ ਕਰਦਾ ਸੀਗਾ ਉਹ, ਠੀਕ ਆ, ਇਸ ਤਰੀਕੇ ਦੇ ਫਨੀ ਵੀਡੀਓ ਪਾਉਂਦਾ ਸੀ, ਪਸੰਦ ਸੀਗਾ।
ਪਹਿਲਾਂ ਤਾਂ ਦਸਤਾਰ ਨਹੀਂ ਬੰਨੀ ਉਹਦੇ। ਹੂੰ
ਉਹਨੇ ਸਿਰ ਤੇ ਦਸਤਾਰ ਬੰਨ੍ਹ ਲਈ, ਉਹਨੇ ਨਸ਼ੇ ਛੱਡਤੇ, ਉਹਨੇ ਅੰਮ੍ਰਿਤ ਛਕ ਲਿਆ, ਗੁਰੂ ਦਾ ਸਿੰਘ ਸੱਜ ਗਿਆ ਉਹ, ਤਾਂ ਉਹਨੂੰ ਤੁਸੀਂ ਯਾਰ ਖਾਲਿਸਤਾਨੀ ਦਾ ਟੈਗ ਦੇਤਾ, ਉਹਨੂੰ ਅੱਤਵਾਦੀ ਦਾ ਟੈਗ ਦਿੱਤਾ। ਹੁਣ ਜਿਹੜਾ ਉਹਨੂੰ ਜੇਲ੍ਹ ਦੇ ਵਿੱਚ ਵੀ ਬੰਦ ਰੱਖਿਆ, ਕੋਈ ਉਹਦੀ ਕੋਈ ਵੱਡੀ ਗਲਤੀ ਨਹੀਂ ਆ, ਉਹਨੇ ਕੁਝ ਨਹੀਂ ਕੀਤਾ, ਬਸ ਇੱਕ ਕਿਸੇ ਲੀਡਰ ਨੇ ਆਪਦੀ ਜਿਹੜੀ ਉਹ ਨਿੱਜੀ ਕਹਿ ਦਈਏ ਰੰਜਿਸ਼ ਕੱਢੀ ਆ, ਉਹਨੂੰ ਉਹ ਕੀਤਾ ਗਿਆ।
ਹੂੰ
ਨਹੀਂ ਉਹਦਾ ਦੱਸੋ ਕਸੂਰ ਕੀ ਆ, ਉਹਨੇ ਕੀ ਕੀਤਾ, ਉਹਨੇ ਲੋਕਾਂ ਨੂੰ ਕੀ ਭੜਕਾਇਆ ਜਾਂ ਉਹ ਕੀਤਾ, ਆਪਦੇ ਬਿਆਨ ਨਾ ਦਿੰਦਾ ਸੀ, ਵੀਡੀਓ ਪਾਉਂਦਾ ਸੀ, ਉਹ ਕਰਦਾ ਸੀ, ਬਹੁਤ ਸਾਰੇ ਲੋਕ ਕਰੀ ਜਾਂਦੇ ਆ ਉਹ ਤਾਂ।
ਹੂੰ
ਪਰ ਜਿਸ ਤਰੀਕੇ ਨਾਲ ਤੁਸੀਂ ਸਹੀ ਕਿਹਾ, ਮੈਂ ਵੀ ਦੇਖ ਰਿਹਾ ਸੀ ਖਬਰਾਂ, ਨੈਸ਼ਨਲ ਮੀਡੀਆ ਲੱਗਿਆ ਹੋਇਆ ਲਗਾਤਾਰ ਜੀ, ਖਾਲਿਸਤਾਨੀ ਦੇਖੋ ਜੀ, ਖਾਲਿਸਤਾਨੀ ਚੋਣ ਲੜ ਰਿਹਾ, ਖਾਲਿਸਤਾਨੀ ਸਮਰਥਕ ਚੋਣ ਲੜ ਰਿਹਾ। ਠੀਕ ਆ ਯਾਰ, ਉਹ ਗਰੁੱਪ ਦੇ ਨਾਲ ਜੁੜਿਆ ਹੋਇਆ ਸੀ, ਹਰ ਬੰਦੇ ਦੀ ਆਸਥਾ, ਪਰ ਵਿਚਾਰਧਾਰਾ ਹਰ ਬੰਦੇ ਦੀ ਵੱਖੋ ਵੱਖਰੀ ਆ।
ਜੀ।
ਨਾਲੇ ਖਾਲਿਸਤਾਨ ਕਿਹੜਾ ਕੋਈ ਮਾੜੀ ਚੀਜ਼ ਆ?
ਹੂੰ।
ਸੁਪਰੀਮ ਕੋਰਟ ਰਾਈਟ ਦੇ ਰਿਹਾ ਇਸ ਚੀਜ਼ ਦਾ। ਸੁਪਰੀਮ ਕੋਰਟ ਕਹਿੰਦਾ ਵੀ ਤੁਸੀਂ ਖਾਲਿਸਤਾਨ ਦੀ ਮੰਗ ਕਰ ਸਕਦੇ ਹੋ, ਪਰ ਤੁਸੀਂ ਹਥਿਆਰ ਨਹੀਂ ਚੁੱਕ ਸਕਦੇ। ਅਸੀਂ ਉਹਨੂੰ ਐਗਰੀ ਕਰਦੇ ਹਾਂ, ਪਰ ਤੁਸੀਂ ਇੱਕ ਇੰਨੀ ਕੁ ਗੱਲ ਦੇ ਪਿੱਛੇ ਤੁਸੀਂ ਟੈਗ ਲਾ ਦਿੰਦੇ ਹੋ ਹਰ ਬੰਦੇ ਦੇ ਉੱਤੇ ਵੀ ਇਹ ਤਾਂ ਜੀ ਖਾਲਿਸਤਾਨੀ ਸਮਰਥਕ ਆ ਜੀ, ਇਹ ਤਾਂ ਖਾਲਿਸਤਾਨੀ ਆ, ਤਾਂ ਉਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਨਿੰਦਣਯੋਗ ਆ। ਇਸੇ ਕਰਕੇ ਜਿਹੜਾ ਨੈਸ਼ਨਲ ਮੀਡੀਆ ਨੂੰ ਜਿਹੜਾ ਪੰਜਾਬ ਦੇ ਲੋਕ ਉਹ ਪਸੰਦ ਨਹੀਂ ਕਰਦੇ।
ਜੀ।
ਆਪਾਂ ਨੂੰ ਪਤਾ ਕਿਸ ਤਰੀਕੇ ਦਾ ਨੈਰੇਟਿਵ ਨੈਸ਼ਨਲ ਮੀਡੀਆ ਪੰਜਾਬ ਦੇ ਪ੍ਰਤੀ ਸਿਰਜਦਾ ਗਾ, ਉਹਨਾਂ ਨੂੰ ਬੋਲਣ ਦਾ ਮੌਕਾ ਮਿਲਦਾ। ਜਦੋਂ amritpal ਵੀ ਜਿੱਤੇ, ਤੁਸੀਂ ਉਦੋਂ ਵੀ ਦੇਖਿਆ ਹੋਣਾ ਵੀ ਨੈਸ਼ਨਲ ਮੀਡੀਆ ਨੇ ਚਲਾਇਆ ਕਿ ਖਾਲਿਸਤਾਨੀ ਜੀਤ ਗਏ, ਖਾਲਿਸਤਾਨੀ ਜੀਤ ਗਿਆ, ਵੀ ਸੰਸਦ ਮੇਂ ਜਾਏਂਗੇ ਖਾਲਿਸਤਾਨੀ, ਵੀ ਇਹੋ ਜਿਹਾ ਕੁਛ ਉਹ ਚਲਾਉਂਦੇ ਰਹਿੰਦੇ ਨੇ ਸਾਡੇ ਖਿਲਾਫ।
ਹੂੰ। ਜੀ।
ਮੈਨੂੰ ਲੱਗਦਾ ਵੀ ਸ਼ਾਇਦ ਸਾਨੂੰ ਲੋਕਾਂ ਨੂੰ ਇਹਨਾਂ ਚੀਜ਼ਾਂ ਦੇ ਵੱਲ ਧਿਆਨ ਨਹੀਂ ਦੇਣਾ ਚਾਹੀਦਾ। ਅਸੀਂ ਆਪਦਾ ਕੰਮ ਕਰੀਏ, ਅਸੀਂ ਆਪਦਾ ਜਿਵੇਂ ਕੰਮ ਕਰ ਰਹੇ ਹਾਂ ਆਪਦਾ ਉਸ ਤਰੀਕੇ ਦੇ ਨਾਲ ਕਰੀਏ, ਕਿਉਂਕਿ ਵਿਰੋਧ ਸਦੀਆਂ ਤੋਂ ਚੱਲਦਾ ਆਇਆ।
ਜੀ।
ਇਹੋ ਜਿਹੇ ਲੋਕ ਜਿਹੜੇ ਅੱਜ ਨਹੀਂ ਹੈਗੇ ਸਮਾਜ ਦੇ ਵਿੱਚ, ਸਦੀਆਂ ਤੋਂ ਆ। ਬਾਬੇ ਨਾਨਕ ਵੇਲੇ ਦੇ ਇਹੋ ਜਿਹੇ ਲੋਕ ਤੁਰੇ ਆਉਂਦੇ ਆ। ਲੋਕਾਂ ਨੇ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਹੀਂ ਬਖਸ਼ਿਆ, ਹੋਰ ਕਿੰਨੇ ਦੇਵੀ ਦੇਵਤੇ ਹੋਏ ਉਹਨਾਂ ਨੂੰ ਨਹੀਂ ਬਖਸ਼ਿਆ। ਤਾਂ ਫਿਰ ਅਸੀਂ ਤਾਂ ਇਨਸਾਨ ਆ, ਇਨਸਾਨ ਤਾਂ ਬਖਸ਼ਣਾ ਕੀ ਆ। ਬਾਕੀ ਰਹੀ ਗੱਲ ਚੋਣਾਂ ਦੀ, ਚੋਣਾਂ ਦਾ ਜਿਹੜਾ ਮਾਹੌਲ ਕੀ ਬਣਦਾ ਇਹ ਸਮਾਂ ਤੈਅ ਕਰੂਗਾ। ਪਹਿਲਾਂ ਬਿਆਨਬਾਜ਼ੀਆਂ ਨੇ ਕੁਝ ਵੀ ਨਹੀਂ ਹੈਗਾ, ਪਰ ਮੈਂ ਇੱਕ ਗੱਲ ਜ਼ਰੂਰ ਅਖੀਰ ਦੇ ਵਿੱਚ ਕਹਿਣਾ ਚਾਹਾਂਗਾ ਕਿ ਤੁਸੀਂ Gidderbaha ਦੇ ਅੰਦਰ ਜਾਂ ਕਹਿ ਦਈਏ ਜਾਂ ਕਿਤੇ ਵੀ ਹੋਰ ਸੀਟ ਦੇ ਉੱਤੇ ਕਹਿ ਦਈਏ, ਜਿਹੜੇ ਬਾਕੀ ਹੈਗੇ ਨੇ ਤਾਂ ਉਹ ਓਨਾ ਪ੍ਰਭਾਵ ਨਹੀਂ ਪਾਉਣਗੇ ਜਿੰਨਾ amritpal ਦਾ ਜਾਂ ਸਰਬਜੀਤ ਸਿੰਘ ਖਾਲਸਾ ਦਾ ਪਿਆ, ਕਿਉਂਕਿ ਉਹਨਾਂ ਦੇ ਪਿੱਛੇ ਇੱਕ ਇਤਿਹਾਸ ਆ, ਇੱਕ ਉਹਨਾਂ ਦੀ ਚਿਹਰਾ ਬਣਿਆ ਹੋਇਆ ਲੋਕਾਂ ਦੇ ਸਾਹਮਣੇ, ਇੱਕ ਲੋਕਾਂ ਨੂੰ ਪਤਾ ਉਹਨਾਂ ਨੇ ਕੀਤਾ ਕੀ ਆ, ਉਹਨਾਂ ਦੀ ਇੱਕ ਪ੍ਰੈਜੈਂਟੇਸ਼ਨ ਹੈਗੀ ਆ।
ਜੀ।
ਤਾਂ ਜਿਹੜੇ ਬਾਕੀ ਨੇ ਜ਼ਰੂਰ ਉਹਦੇ ਸਾਥੀ ਜ਼ਰੂਰ ਨੇ, ਪਰ ਉਸ ਤਰੀਕੇ ਦਾ ਮਾਹੌਲ ਮੁਸ਼ਕਲ ਆ। ਬਾਕੀ ਹਵਾ ਗੀ, ਲੋਕਾਂ ਦੀ ਸੋਚ ਆ, ਲੋਕ ਇੱਧਰ ਨੂੰ ਕੁਝ ਵੀ ਕਰ ਸਕਦੇ ਆ, ਤਖਤੇ ਪਲਟ ਦਿੰਦੇ ਆ। ਇਹ ਵੱਡੇ ਵੱਡੇ ਇਹਨਾਂ ਨੇ ਧਨਾਢਾਂ ਨੂੰ ਹਰਾਤਾ, ਠੀਕ ਹੈ, ਇਹਨਾਂ ਨੇ ਇੱਕ ਆਮ ਆਦਮੀ ਨੂੰ ਅਰਸ਼ ਕਹਿੰਦੇ ਹੁੰਦੇ ਜਿਵੇਂ ਫਰਸ਼ਾਂ ਤੇ ਚੱਕ ਕੇ ਅਰਸ਼ਾਂ ਤੇ ਪਹੁੰਚਾਤਾ, ਤੇ ਅਰਸ਼ਾਂ ਵਾਲਿਆਂ ਨੂੰ ਇਹਨਾਂ ਨੇ ਫਰਸ਼ਾਂ ਤੇ ਵੀ ਲਾਤਾ। ਇਹ ਲੋਕਾਂ ਦੇ ਹੱਥ ਦੇ ਵਿੱਚ ਫਤਵਾ ਗਾ, ਲੋਕ ਕਿਹਨੂੰ ਦਿੰਦੇ ਆ ਇਹ ਹੁਣ ਦੇਖਣਾ ਹੋਵੇਗਾ।
ਜੀ।